ਸਟਾਰਟ ਕਿੰਨੇ ਕਰਤੀ?
ਚਲ ਕੋਈ ਨਹੀਂ, ਚੱਲਣ ਦੇ। ਆ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵਾਂ ਬਲੌਗ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਹਰ ਤਰ੍ਹਾਂ ਦੀ ਤਰ੍ਹਾਂ। ਤੇ ਇੱਕ ਛੋਟੀ ਜਿਹੀ ਵੀਡੀਓ ਹੈ ਤੇ ਨੌਲੇਜ ਇਹਦੇ ਚ ਆਪਾਂ ਪੂਰੀ ਦਵਾਂਗੇ ਤੇ ਸਾਰੀ ਵੀਡੀਓ A to Z ਸਾਰੀ ਦੇਖਿਓ। ਸਾਰੀ ਦੇਖ ਕੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਬੈਲ ਵਾਲਾ ਬਟਨ ਜ਼ਰੂਰ ਨੱਪਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਨਾਲ ਹੀ ਆਪਾਂ, ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਉਹਦੇ ਵਿੱਚ ਅੱਜ ਆਪਾਂ ਲੈ ਕੇ ਆ ਗਏ ਆ wagonar 2010 ਮਾਡਲ VXI top ਵਾਲਾ ਮਾਡਲ। ਤੇ ਜੋ ਜੋ ਇਹਦੇ ਚ ਆਪਾਂ ਦਵਾਂਗੇ, ਗੱਡੀ ਤੁਹਾਡੇ ਸਾਹਮਣੇ ਖੜੀ ਏ, ਜੋ ਜੋ ਇਹਦੇ ਚ ਆਪਾਂ ਦਵਾਂਗੇ, ਤੁਸੀਂ ਲਾ ਲਓ ਕਿ ਵਿੱਚੇ ਆਪਾਂ ਤੁਹਾਡੇ ਨਾਂ ਕਰਾ ਦੇਣੀ ਏ, ਵਿੱਚੇ 5 ਸਾਲ ਦੀ ਪਾਸਿੰਗ ਤੁਹਾਨੂੰ ਦਵਾ ਦਾਂਗੇ ਤੇ ਵਿੱਚੇ ਤੁਸੀਂ ਆਪਣਾ ਨਾਂ ਵੀ ਹੋ ਗਈ, 5 ਸਾਲ ਦੀ ਪਾਸਿੰਗ ਵੀ ਹੋ ਗਈ, ਨਾਲੋਂ ਨਾਲ ਹੀ ਆਪਾਂ ਤੇ ਨਾਲ ਹੀ ਫੁੱਲ ਬੀਮਾ, ਫੁੱਲ ਨਹੀਂ ਮਤਲਬ ਕਿ ਥਰਡ ਪਾਰਟੀ ਬੀਮਾ ਤੇ ਨਾਲ ਹੀ ਬੀਮਾ ਸਾਲ ਦਾ ਇੱਕ ਪੂਰਾ ਪਿਆ ਤੇ ਟਾਇਰ ਟੂਰ ਹਰ ਚੀਜ਼ ਸਭ ਕੁਝ ਨਵਾਂ ਹੈ। ਤੇ ਆਜੋ ਤੁਹਾਨੂੰ ਆਪਾਂ ਪਹਿਲਾਂ ਗੱਡੀ ਵਿਖਾ ਦਿੰਨੇ ਆ ਤੇ ਵਿੱਚੇ ਤੁਹਾਡੇ ਨਾਂ ਕਰਾਵਾਂਗੇ, ਵਿੱਚੇ ਨੰਬਰ ਲਾਵਾਂਗੇ ਤੇ ਵਿੱਚੇ ਹੀ ਤੁਹਾਨੂੰ 5 ਸਾਲ ਦੀ ਪਾਸਿੰਗ ਕਰਾ ਕੇ ਦਵਾਂਗੇ। ਤੇ ਗੱਡੀ ਪੂਰੀ ਸੋਹਣੀ ਏ ਤੇ ਲੱਗੀ ਵੱਜੀ ਦੀ ਫੁੱਲ ਗਰੰਟੀ ਏ ਤੇ ਪਿਓਰ ਪੈਟਰੋਲ ਏ। ਧੁੰਦ ਦਾ ਆ ਗਿਆ ਮੌਸਮ ਤੇ ਇੰਨੇ ਕੁ ਪੈਸਿਆਂ 'ਚ ਅਗਾਂਹ ਕੋਨੀ ਲੱਭਣੀ। ਚੱਕੋ ਫੋਨ ਤੇ ਕਰੋ ਕਾਲ ਤੇ ਗੱਡੀ ਦਾ ਰੇਟ ਵੀ ਆਪਾਂ ਮੈਂਸ਼ਨ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਗੱਡੀ ਸਾਰੀ ਚੈੱਕ ਕਰ ਲਓ। ਗੱਡੀ ਸੋਹਣੀ ਏ ਲਗਭਗ ਤੁਹਾਨੂੰ ਦਿਖਾ ਦਿੰਨਾ, ਚਾਰੇ ਪੰਜੇ ਨਵੇਂ ਅਪੋਲੋ ਦੇ ਟਾਇਰ ਏ, ਪੰਜੇ ਨਵੇਂ ਆ। ਕਰੋ ਚੈੱਕ, ਪੰਜੇ ਟਾਇਰ ਅਪੋਲੋ ਦੇ ਬਿਲਕੁਲ ਨਵੇਂ ਆ, ਬਿਲਕੁਲ ਬ੍ਰੈਂਡ ਨਿਊ। ਚੱਕੋ, ਆ ਵੀ ਦੇਖੋ। ਉਸ ਤੋਂ ਬਾਅਦ ਗੱਡੀ 'ਚ ਸਾਰੀ ਗੱਡੀ ਤੇ ਜਿਹੜਾ ਕੰਮ ਖਰਚਾ, ਜਿਵੇਂ ਆਹ ਬੈਂਪਰ ਤੇ ਮਾੜਾ ਜਿਹਾ ਸਕ੍ਰੈਚ ਆ, ਜਾਂ ਫਿਰ ਜਿਵੇਂ ਆ ਇੱਥੇ ਮਾੜਾ ਜਿਹਾ ਸੁੱਕਾ ਡੈਂਟ ਕੱਢਿਆ ਹੋਇਆ। ਹੋਰ ਗੱਡੀ ਤਕਰੀਬਨ ਪੇਂਟ ਦੀ ਵੀ ਓਰੀਜਨਲ, ਜਾਂ ਜਿਵੇਂ ਆਹ ਬੈਂਪਰ ਤੇ ਆ, ਕਿਉਂਕਿ ਆਪਣੇ ਕੋਲ ਆਈ ਵਿਕਣੀ, ਆਪਣੀ ਹੁੰਦੀ ਤਾਂ ਆਪਾਂ ਇੰਨਾ ਕੰਮ ਕਰਵਾ ਹੀ ਦੇਈਦਾ। ਆਪਣੇ ਕੋਲ ਵਿਕਣੀ ਆਈ ਹੋਈ ਤਾਂ ਕਰਕੇ ਆਹ ਕੰਮ ਖਰਚਾ ਹੈਗਾ। ਜਿਵੇਂ ਆਹ ਬੈਂਪਰਾਂ ਤੇ ਹੋ ਗਿਆ, ਬੈਂਪਰਾਂ ਤੇ ਜਿਵੇਂ ਸਕ੍ਰੈਚ ਹੋ ਗਏ, ਕਿਉਂਕਿ ਘਰੇਲੂ ਕਰਕੇ ਇਦਾਂ ਦੀ ਏ। ਜੇ ਤੁਹਾਨੂੰ ਪਤਾ ਡੀਲਰ ਦੀ ਹੁੰਦੀ ਉਹਨਾਂ ਤਾਂ ਤੁਹਾਨੂੰ ਪਤਾ ਬਣਾ ਦੇਣੀ ਸੀ ਵਧੀਆ। ਆ ਜਾਓ ਹੁਣ ਤੁਹਾਨੂੰ ਆਪਾਂ ਵਿੱਚੋਂ ਦਿਖਾ ਦਿੰਨੇ ਆ।
ਉਹਦਾ ਬੈਸਟ ਹੈ ਕਿਉਂਕਿ 5 ਸਾਲ ਦੀ ਪਾਸਿੰਗ ਵੀ ਕਰਵਾ ਕੇ ਦੇਣੀ ਵਿੱਚ ਹੀ। ਆ ਲਓ, ਕਰੋ ਚੈੱਕ, ਛੱਤ ਛੁੱਤ ਸਭ ਓਕੇ ਆ, ਸ਼ੀਟ ਕਵਰ ਵਧੀਆ ਪਿਆ। VXI model ਏ, ਪਾਵਰ ਵਿੰਡੋ ਹੈ, ਠੀਕ ਹੈ। ਆ ਸ਼ੀਸ਼ਿਆਂ ਦੇ ਆ ਗਿਆ ਕਿ ਇੱਧਰ ਉੱਧਰ ਕਰਨ ਵਾਲੇ ਫੀਚਰ ਤਾਂ ਸਾਰੇ ਹੀ ਹੈਗੇ ਨਾ ਤਕਰੀਬਨ। ਆ ਸਟੀਰੀਓ ਆ ਗਿਆ, ਏਸੀ ਓਕੇ ਆ, ਸਭ ਕੁਝ ਚੱਲਦਾ। ਆ ਬੋਤਲ ਬਾਦਲ ਰੱਖਣ ਨੂੰ ਇੱਕ ਉਧਰ ਵਿੰਡੋ ਪਾਵਰ ਆ ਗਈ ਏ, ਉੱਤੋਂ ਹੀ ਬਿਲਕੁਲ ਓਕੇ ਆ। ਆ ਇੱਕ ਸੈਂਸਰ ਜਿਹਾ ਲੱਗਾ ਆ ਕਿ ਮਤਲਬ ਕਿ ਬੈਕ ਕਰੀਏ ਟੂੰ ਟੂੰ ਕਰਨ ਲੱਗ ਜਾਂਦਾ। ਤੇ ਗੱਡੀ ਕੁੱਲ ਮਿਲਾ ਕੇ ਵਧੀਆ ਸੋਹਣੀ ਏ। ਤੇ ਅੱਜ ਤੁਹਾਨੂੰ ਬਾਰੀਆਂ ਚੈੱਕ ਕਰਾ ਦਿੰਦਾ, ਬਾਰੀਆਂ ਚੈੱਕ ਕਰੋ, ਕੋਈ ਰਸਟਿੰਗ ਰੁਸਟਿੰਗ ਨਹੀਂ ਕਿਤੇ ਵੀ ਹੈਗੀ ਗੱਡੀ ਸਾਰੀ ਤੇ। ਕੋਈ ਘਰੇਲੂ ਗੱਡੀ ਤੁਹਾਨੂੰ ਪਤਾ ਆਪਣੀ ਹੁੰਦੀ ਤੇ ਆਪਾਂ ਤਾਂ ਚਮਕਾ ਦੇਣੀ ਪੂਰੀ। ਲਾ ਲਓ ਜੀ, ਆ ਇਹਦੀ ਬੇਦੀ ਮੋਟਰ ਤੋਂ ਦੀ ਸਰਵਿਸ ਹੋਈ ਏ, ਨੈਕਸਟ ਸਰਵਿਸ 90,000 ਤੇ ਹੋਣੀ ਏ। ਆ ਜਾਓ ਅੱਗੇ, ਤੇ ਆ ਅਗਲੀ ਬਾਰੀ ਕਰੋ ਚੈੱਕ। ਆ ਲਓ ਜੀ, ਇਹ ਫਰੇਮ ਦੀ ਬਹੁਤ ਸੋਹਣੀ ਹੈ, ਫਰੇਮ ਦੀ ਜਮਾ ਨਵੀਂ ਹੈ, ਸ਼ੀਟ ਕਵਰ ਵੀ ਵਧੀਆ, ਫੈਮਿਲੀ ਕਾਰ ਹੈ, ਵਧੀਆ ਚਲਾਉਣ ਨੂੰ। ਜਿਹਨੇ ਥੋੜੇ ਜਿਹੇ ਪੈਸੇ ਲਾਉਣੇ ਉਹਦੇ ਵਾਸਤੇ ਬੈਸਟ ਹੈ, ਜਿਹਨੇ ਥੋੜੇ ਜਿਹੇ ਪੈਸੇ ਲਾਉਣੇ ਉਹਦੇ ਵਾਸਤੇ ਬੈਸਟ ਹੈ। ਆਓ ਤੁਹਾਨੂੰ ਆਪਾਂ ਡਿੱਗੀ ਵੀ ਚੈੱਕ ਕਰਵਾ ਦਿੰਦੇ ਹਾਂ। ਡਿੱਗੀ ਬੜੀ ਖੁੱਲੀ ਹੈ। ਆਹ ਦੇਖੋ, ਸੀਲਾਂ ਸੂਲਾਂ ਚੈੱਕ ਕਰੋ, ਪੀਸ ਪੂਸ ਸਭ ਨਾਲ ਦੇ ਹੀ ਹੈ। ਆ ਜਾਓ, ਆਪਾਂ ਤੁਹਾਨੂੰ ਪੰਜਵਾਂ ਟਾਇਰ ਵਿਖਾਉਂਦੇ, ਪੰਜਵਾਂ ਟਾਇਰ ਵੀ ਨਵਾਂ ਹੀ ਹੈ, ਕਰੋ ਚੈੱਕ। ਆਹ ਪਿਆ ਜੈਕ ਜੁੱਕ, ਅੰਦਰੋਂ ਸ਼ੀਲਡ ਸਾਰੀ, ਕੋਈ ਫਰੇਮ ਤੇ ਕੋਈ CNG ਨਹੀਂ ਹੈਗੀ, ਕਿਉਂਕਿ ਮੇਨ ਪੈਟਰੋਲ ਗੱਡੀ ਕਦੀ ਵੀ CNG ਵਾਲੀ ਨਾ ਲਿਆ ਕਰੋ, ਬੜਾ ਖਰਾਬ ਕਰਦੀ ਬਾਅਦ ਚ, ਕਿਉਂਕਿ ਆਪਣੇ ਪ੍ਰੋਪਰ ਇੱਥੇ ਮਿਸਤਰੀ ਨਹੀਂ ਹੈਗੇ CNG ਦੇ, ਕਿਉਂਕਿ ਅਸੀਂ ਤਾਂ ਨਹੀਂ ਲੈਂਦੇ, ਅਸੀਂ ਤਾਂ ਪਿਓਰ ਪੈਟਰੋਲ ਲੈਂਦੇ ਹਾਂ ਗੱਡੀ, CNG ਵੇਚਦੇ ਵੀ ਕੋਈ ਨਹੀਂ। ਆ ਲਓ ਜੀ, ਆ ਵੀ ਕਰ ਲਓ ਚੈੱਕ। ਐ ਸੀਲਾਂ ਸੂਲਾਂ, ਕੋਈ ਰਸਟਿੰਗ ਨਹੀਂ, ਕੋਈ ਕੁਝ ਨਹੀਂ ਹੈਗੀ, ਵਧੀਆ ਪਈ ਗੱਡੀ। ਕਿਉਂਕਿ ਸਿਆਲ ਆ ਗਿਆ, ਸਿਆਲ ਦੇ ਮੌਕੇ ਤੇ ਚੱਕ ਲਓ ਫਾਇਦਾ, ਕਰੋ ਕਾਲ। ਤੇ ਰੇਟ ਇਹਦਾ ਹੈਗਾ ਜੇ 1.5 ਲੱਖ ਰੁਪਈਆ, ਵਿੱਚੇ ਨਾਂ ਕਰਾ ਕੇ ਨੰਬਰ ਲਾ ਕੇ ਸਾਲ ਦਾ ਬੀਮਾ ਦੇਣਗੇ, ਪਾਸਿੰਗ 5 ਸਾਲ ਦੀ ਦੇਣਗੇ, ਤੇ ਰੇਟ ਹੈਗਾ ਸਿਰਫ 1 ਲੱਖ, 1.5 ਲੱਖ ਰੁਪਈਆ। ਆ ਜਾਓ, ਹੁਣ ਆਪਾਂ ਬੌਂਡ ਚੱਕ ਕੇ ਤੁਹਾਨੂੰ ਦਿਖਾ ਦਿੰਨੇ ਆ। ਆ ਜਾਓ, ਆ ਲਓ ਚੱਕੋ, ਕੋਈ ਰਸਟਿੰਗ ਨਹੀਂ, ਐਪਰਨ ਚੈੱਕ ਕਰ ਲਓ, ਕੋਈ ਲੱਗੀ ਵੱਜੀ ਨਹੀਂ, ਓਰੀਜਨਲ ਫੱਟੀ ਏ। ਆ ਲਓ, ਬੌਂਡ ਚੈੱਕ ਕਰ ਲਓ, ਸ਼ੀਲਡ ਬੌਨਟ ਏ, ਨਾਲ ਦਾ ਬੌਨਟ ਏ, ਬੈਟਰੀ ਵੀ ਨਵੀਂ ਐਮਰਨ ਦੀ, ਕੁੱਲ ਮਿਲਾ ਕੇ ਗੱਡੀ ਸੋਹਣੀ। ਜਿਹੜੀ ਆਹ ਚੀਜ਼ ਆਉਂਦੀ ਨਾ, ਇਹਦੇ ਤੋਂ ਡਰਿਆ ਨਾ ਕਰੋ। ਇਹ ਜਿਵੇਂ ਕੋਈ ਚੀਜ਼ ਚੱਲਦੀ ਹੈ, ਮਾੜਾ ਮੋਟਾ ਇੰਜਣ ਇਸ ਕਰ ਚੱਲ ਰਿਹਾ ਹੈ ਨਾ, ਉੱਤੇ ਭਾਫ ਜੀ ਜਾਂ ਕੋਈ ਚੀਜ਼ ਜੰਮਣ ਲੱਗ ਜਾਂਦੀ, ਉਹਦੇ ਤੇ ਘੱਟਾ ਜੰਮਣ ਲੱਗ ਜਾਂਦਾ, ਉਹ ਚੀਜ਼ ਹੁੰਦੀ ਏ। ਹੁੰਦਾ ਜਮਾ ਸੁੱਕਾ, ਕੋਈ ਲੀਕਿੰਗ ਨਹੀਂ ਹੁੰਦੀ। ਕੋਈ ਲੀਕਿੰਗ, ਕੋਈ ਕਿੰਨੇ ਦਿਨ ਹੋ ਗਏ ਇੱਥੇ ਖੜੀ ਗੱਡੀ, ਆਜੋ ਤੁਹਾਨੂੰ ਵਿਖਾ ਦਿੰਦਾ ਮੈਂ। ਇੱਥੇ ਖੜੀ ਗੱਡੀ ਕਿੰਨੇ ਦਿਨ ਹੋ ਗਏ, ਕੋਈ ਦਿਖਾਓ, ਕੋਈ ਲੀਕਿੰਗ ਹੈਗੀ ਹੈ? ਇਹ ਮਤਲਬ ਕਿ ਇਹ ਚੱਕਰ ਹੁੰਦਾ ਕਿ ਗੱਡੀ ਤੇ ਮਾੜਾ ਮੋਟਾ ਵੈਸੇ ਗੰਦ ਪਿਲ ਉੱਤੇ ਜੰਮਣ ਲੱਗ ਜਾਂਦਾ, ਕਿਉਂਕਿ ਕੋਈ ਵੀ ਚੀਜ਼ ਚੱਲਦੀ ਇਸਕਾ ਤੇਲ ਨਾਲ ਚੱਲਣੀ ਹੈ ਤੇ ਮਾੜਾ ਮੋਟਾ ਉਹ ਆਪਦੀ ਸਮੈਲ ਜੀ ਛੱਡਦਾ ਰਹਿੰਦਾ, ਉੱਤੇ ਚੀਜ਼ਾਂ ਜੰਮਣ ਲੱਗ ਜਾਂਦੀਆਂ। ਇਹਦੀ ਟੈਨਸ਼ਨ ਨਾ ਲਿਆ ਕਰੋ, ਕੋਈ ਲੀਕਿੰਗ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗੀ, ਸੁੱਕਾ। ਕਿਉਂਕਿ ਜੇ ਆਪਣੀ ਗੱਡੀ ਹੁੰਦੀ ਆਪਾਂ ਧੋ ਦੇਣਾ ਸੀ, ਘਰੇਲੂ ਗੱਡੀ ਹੈ, ਇੰਨੀ ਮਿਹਨਤ ਹੁੰਦੀ ਵੀ ਕੋਈ ਨਹੀਂ, ਤੇ ਤਾਂ ਕਰਕੇ ਇਦਾਂ ਦੀ ਇਦਾਂ ਹੈ। ਹੁਣ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਸਾਡੀ ਕਿੱਦਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ A to Z sorry video ਵੇਖਿਆ ਕਰੋ। ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਨਹੀਂ ਕਰਨੀ, ਚੱਲ ਕਮੈਂਟ ਹੀ ਕਰ ਦਿਆ ਕਰੋ ਕਿ ਚੰਗੀ ਹੋਵੇ ਮਾੜੀ ਹੋਵੇ ਦੱਸ ਦਿਆ ਕਰੋ। ਕੋਈ ਗਲਤੀਆਂ ਸਾਡੇ ਤੋਂ ਹੋ ਜਾਂਦੀਆਂ ਤੇ ਫਿਰ ਅਸੀਂ ਹਰ ਚੀਜ਼ ਤੁਹਾਨੂੰ ਨੌਲੇਜ ਦੇ ਦਿਆ ਕਰਾਂਗੇ, ਲੱਗੀ ਵੱਜੀ ਕਿ ਸ਼ੀਲਡ ਕਿਵੇਂ ਪਤਾ ਲੱਗਦਾ, ਪੇਂਟ ਦਾ ਕਿਵੇਂ ਪਤਾ ਲੱਗਦਾ, ਜਿਹੜੀ ਮਰਜ਼ੀ ਚੀਜ਼ ਪੁੱਛ ਲਿਆ ਕਰੋ, ਕੋਈ ਆਰਸੀ ਬਾਰੇ ਪੁੱਛਣਾ ਹੋਵੇ, ਹਰ ਚੀਜ਼ ਦੀ ਅਸੀਂ ਨੌਲੇਜ ਤੁਹਾਨੂੰ ਦਵਾ ਕਰਾਂਗੇ। ਤੇ ਕਿੱਦਾਂ ਦੀ ਵੀਡੀਓ ਲੱਗੀ ਬਸ ਇੰਨਾ ਹੀ ਦੱਸ ਦਿਆ ਕਰੋ, ਸੋਹਣੀ ਲੱਗੇ, ਮਾੜੀ ਲੱਗੇ, ਚੰਗੀ ਲੱਗੇ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਰੀ A to Z video ਵੇਖਿਆ ਕਰੋ। ਤੇ ਧੰਨਵਾਦ ਇੰਨਾ ਪਿਆਰ ਦੇਣ ਲਈ, ਬਹੁਤ ਬਹੁਤ ਧੰਨਵਾਦ।